ਕਿ ਦੇਖੋ, ਹਾਲਾਤ ਇੰਨੇ ਮਾੜੇ ਹੋ ਗਏ ਹੈ ਕਿ ਪੰਜਾਬ ਪੁਲਿਸ ਦੇ ਥਾਣੇ ਤੱਕ ਵਿਕਣ ਤੇ ਕਗਾਰ ਤੇ ਆ ਗਏ ਹੈ।
ਕਬਜ਼ਾ ਪਠਾਨਕੋਟ ਥਾਣਾ ਡਿਵੀਜ਼ਨ ਨੰਬਰ 2 ਦਾ ਔਰ ਇਹਨਾਂ ਦੀ ਸੇਲ ਦੇ ਹੁਕਮ ਹੈ ਜੀ। ਔਰ 22 ਮਈ 2025 ਨੂੰ ਸਵੇਰੇ 10 ਵਜੇ ਤੋਂ ਅਸੀਂ ਉੱਥੇ ਬੈਠਾਂਗੇ ਜੀ ਬੋਲੀ ਵਾਸਤੇ।
ਮੈਂ ਸਭ ਤੋਂ ਪਹਿਲੇ ਤਾਂ ਸਮੂਹ ਜਨਤਾ ਨੂੰ ਸਤਿ ਸ਼੍ਰੀ ਅਕਾਲ ਬੁਲਾਉਣਾ ਹੈਗਾ। ਮੈਂ ਰਾਜਸਪ੍ਰੀਤ ਸਿੰਘ ਬਾਜਵਾ, ਬਤੌਰ ਵਕੀਲ ਡਿਸਟ੍ਰਿਕਟ ਕੋਰਟ ਪਠਾਨਕੋਟ ਵਿੱਚ ਕੰਮ ਕਰਦਾ ਹਾਂ। ਇਹ ਜਿਹੜੇ ਡਿਗਰੀ ਹੋਲਡਰ ਹੈਗੇ ਆ ਪ੍ਰਦੀਪ ਸਿੰਘ, ਜਾਂ ਪਹਿਲੇ ਹੈਗੇ ਸੀ ਪ੍ਰਦੀਪ ਸਿੰਘ ਹੋਣਾਂ ਦੇ ਪਿਤਾ ਸ਼੍ਰੀ ਲੇਟ ਸਰਦਾਰ ਪ੍ਰੀਤਮ ਸਿੰਘ ਡਿਗਰੀ ਹੋਲਡਰਸ, ਇਹਨਾਂ ਦੀ ਜਗ੍ਹਾ ਹੈਗੀ ਸੀ ਉੱਥੇ ਚੋਗੀ ਬੰਗਲੇ ਦੇ ਲਾਗੇ ਛਾਗੇ। ਉਹ ਇੰਪਰੂਵਮੈਂਟ ਟਰਸਟ ਨੇ ਉੱਥੇ ਇੱਕ ਸਕੀਮ ਫਲੋਟ ਕੀਤੀ ਸੀ, 13.56 ਸਕੀਮ ਦਾ ਨਾਮ ਰੱਖਿਆ ਸੀ, ਚੋਗੀ ਬੰਗਲਾ ਸਕੀਮ ਵੀ ਉਹਨੂੰ ਕਹਿੰਦੇ ਆ। ਉਹਦੇ ਤਹਿਤ ਮੈਜੋਰਿਟੀ ਆਫ the land ਇਸ ਪਰਿਵਾਰ ਦੀ ਐਕਵਾਇਰ ਉਹਨਾਂ ਨੇ ਕੀਤੀ ਸੀ ਤੇ ਉਹਨਾਂ ਨੇ ਜੋ ਇਹਨਾਂ ਨੂੰ ਮੁਆਵਜ਼ਾ ਦਿੱਤਾ ਸੀ, ਉਹ ਮੁਆਵਜ਼ਾ ਬੜਾ ਹੀ ਘੱਟ ਸੀ, ਮੂੰਗਫਲੀਆਂ ਸੀ, ਉਹ ਇਹਨਾਂ ਧੱਕੇਸ਼ਾਹੀ ਸੀ। ਉਹਦੇ ਖਿਲਾਫ ਅਸੀਂ ਮਾਨਯੋਗ ਡਿਸਟ੍ਰਿਕਟ ਕੋਰਟ ਪਠਾਨਕੋਟ ਵਿੱਚ ਐਨਹਾਂਸਮੈਂਟ ਰੈਫਰੈਂਸ ਫਾਈਲ ਕੀਤੇ ਸੀ। ਉਹ ਕੁਝ ਕਾਫੀ ਸਾਲ ਚੱਲੇ ਸੀ। 2022 ਆਖਰੀ ਮਹੀਨੇ ਸ਼੍ਰੀ ਮੁਹੰਮਦ ਗੁਲਜ਼ਾਰ ਸਾਹਿਬ, ਡਿਸਟ੍ਰਿਕਟ ਜੱਜ ਪਠਾਨਕੋਟ ਨੇ ਇਹਨਾਂ ਦੇ ਹੱਕ ਵਿੱਚ ਐਨਹਾਂਸਮੈਂਟ ਆਫ ਕੰਪਨਸੇਸ਼ਨ ਦੇ ਹੁਕਮ ਫਰਮਾਏ ਸੀ, ਜਿਹਦੀ ਕਿ ਸੈਟਿਸਫੈਕਸ਼ਨ ਵਾਸਤੇ, ਬਕਾਇਆ ਰਕਮ ਵਾਸਤੇ ਅਸੀਂ 2023 ਸਟਾਰਟਿੰਗ ਮੰਥ ਜਨਵਰੀ ਫਰਵਰੀ ਦੇ ਵਿੱਚ ਅਰਜ਼ਾਵਾਂ ਫਾਈਲ ਕੀਤੀਆਂ ਸੀ। ਹੁਣ ਉਹ ਅਰਜ਼ਾਵਾਂ ਨੂੰ ਫਾਈਲ ਕੀਤੇ ਮੋਰ ਦੈਨ 2 ਇਅਰਸ ਹੋ ਗਏ ਆ ਤੇ ਮਹਿਕਮਾ ਇੰਪਰੂਵਮੈਂਟ ਟਰਸਟ, ਸਟੇਟ ਆਫ ਪੰਜਾਬ ਕਿਸੇ ਨਾ ਕਿਸੇ ਬਹਾਨੇ ਟਾਲ ਮਟੋਲ ਕਰਦੀ ਰਹੀ ਹੈ, ਮਾਨਯੋਗ ਅਦਾਲਤ ਨੂੰ ਗੁੰਮਰਾਹ ਕਰਦੀ ਰਹੀ ਹੈ, ਡਿਗਰੀ ਹੋਲਡਰਸ ਤੇ ਤਸ਼ੱਦਦ ਕਰਦੀ ਰਹੀ ਹੈ। ਪਰ ਜਦੋਂ ਪਾਣੀ ਸਿਰ ਤੋਂ ਉੱਤੇ ਲੰਘ ਗਿਆ ਤੇ ਮਾਨਯੋਗ ਅਦਾਲਤ ਡਿਸਟ੍ਰਿਕਟ ਜੱਜ ਪਠਾਨਕੋਟ ਸ਼੍ਰੀ ਜਤਿੰਦਰਪਾਲ ਖੁਰਮੀ ਸਾਹਿਬ ਨੇ ਹੁਕਮ ਫਰਮਾਏ ਕਿ ਇੰਪਰੂਵਮੈਂਟ ਟਰਸਟ ਮਹਿਕਮਾ ਦੀ ਜਿਹੜੀ ਜਾਇਦਾਦਾਂ ਹੈਗੀਆਂ, ਉਹ ਕੁਰਕ ਕਰਕੇ ਇਹਨਾਂ ਦਾ ਮੁਆਵਜ਼ਾ ਇਹਨਾਂ ਨੂੰ ਦਵਾਇਆ ਜਾਏ, ਜਿਹਦੇ ਤਹਿਤ ਤਕਰੀਬਨ ਛੇ ਜਾਇਦਾਦਾਂ, ਜਿਹਦੀ ਕਿ ਲਿਸਟ ਇੰਪਰੂਵਮੈਂਟ ਟਰਸਟ ਨੇ ਆਪ ਮਾਨਯੋਗ ਅਦਾਲਤ ਨੂੰ ਦਿੱਤੀ ਹੈ ਤੇ ਮੰਗ ਕੀਤੀ ਹੈ ਕਿ ਇਹ ਜਾਇਦਾਦਾਂ ਕੁਰਕ ਕਰਕੇ ਇਹਨਾਂ ਦੀ ਬਣਦੀ ਮੁਆਵਜ਼ਾ ਰਕਮ ਇਹਨਾਂ ਨੂੰ ਦਵਾਈ ਜਾਏ। ਉਹਦੀ ਕੁਰਕੀ ਸਾਡੇ ਕੋਰਟ ਆਕਸ਼ਨਰ ਸਾਹਿਬ ਸ਼੍ਰੀ ਮਤਿੰਦਰ ਮਹਾਜਨ ਜੀ ਨੇ ਕੰਡਕਟ ਕਰਾਣੀ ਹੈ।
ਤੇ ਉਹਦੀ ਡਿਸਕ੍ਰਿਪਸ਼ਨ ਆਫ ਪ੍ਰਾਪਰਟੀ ਕਿਹੜੀ ਹੈਗੀ, ਛੇ ਜਾਇਦਾਦਾਂ ਕਿਹੜੀਆਂ ਹੈਗੀਆਂ, ਉਹਦੀ ਕੀ ਪ੍ਰਾਈਸ ਹੈਗੀ ਹੈ, ਬਿਡਿੰਗ ਪ੍ਰੋਸੈਸ ਕੀ ਹੋਏਗਾ, ਕਿੱਥੋਂ ਹੋਏਗਾ, ਉਹਦੀ ਤਫਸੀਲ ਨਾਲ ਜਾਣਕਾਰੀ ਸ਼੍ਰੀ ਮਤਿੰਦਰ ਮਹਾਜਨ ਜੀ ਕੋਰਟ ਆਕਸ਼ਨਰ ਤੁਹਾਨੂੰ ਦੇਣਗੇ। ਪਰ ਇੱਥੇ ਇਹ ਵੀ ਕਹਿਣ ਯੋਗ ਹੈ ਕਿ ਦੇਖੋ, ਹਾਲਾਤ ਇੰਨੇ ਮਾੜੇ ਹੋ ਗਏ ਹੈ ਕਿ ਪੰਜਾਬ ਪੁਲਿਸ ਦੇ ਥਾਣੇ ਤੱਕ ਵਿਕਣ ਤੇ ਕਗਾਰ ਤੇ ਆ ਗਏ ਹੈ, ਕਿਉਂਕਿ ਇੰਪਰੂਵਮੈਂਟ ਟਰਸਟ ਅਦਾਰਾ ਆਪਣੀ ਬਣਦੀ ਕੰਪਨਸੇਸ਼ਨ ਡਿਗਰੀ ਹੋਲਡਰਸ ਨੂੰ ਨਹੀਂ ਦੇ ਸਕਿਆ। ਇਹ ਹਾਲਾਤ ਹੈ ਪੰਜਾਬ ਸਰਕਾਰ ਦੇ। ਮੈਂ ਬਹੁਤਾ ਨਾ ਕਹਿੰਦਾ ਹੋਇਆ ਹੁਣ ਦਰਖਾਸਤ ਕਰਾਂਗਾ ਕੋਰਟ ਆਕਸ਼ਨਰ ਸਾਹਿਬ ਮਤਿੰਦਰ ਮਹਾਜਨ ਜੀ ਨੂੰ ਕਿ ਉਹ ਤਫਸੀਲ ਨਾਲ ਤੁਹਾਨੂੰ ਬਿਡਿੰਗ ਪ੍ਰੋਸੈਸ ਬਾਰੇ ਦੱਸਣ। ਸਤਿ ਸ੍ਰੀ ਅਕਾਲ।
ਕਦੋਂ ਸਰ, ਕਦੋਂ ਹੋਣ ਜਾ ਰਹੀ ਹੈ ਜੀ?
ਇਹ ਹੋਣ ਜਾ ਰਹੀ ਹੈ, ਤਰੀਕ ਹੈਗੀ ਹੈ 22 ਮਈ ਨੂੰ ਸਵੇਰੇ 10 ਵਜੇ ਤੋਂ ਇਹ ਬਿਡਿੰਗ ਪ੍ਰੋਸੈਸ ਸਟਾਰਟ ਹੋਏਗਾ, ਜਿਹੜਾ ਕਿ 4 ਜਾਂ 5 ਜਾਂ 6 ਵਜੇ ਤੱਕ ਚੱਲੇਗਾ ਜੀ, ਨਿਲਾਮੀ ਪ੍ਰੋਸੈਸ। ਇਹਦੇ ਵਿੱਚ ਸਾਰੀ ਆਮੋ ਖਾਸ ਰਿਆਇਆ ਨੂੰ ਬੇਨਤੀ ਹੈਗੀ, ਹੱਥ ਜੋੜ ਕੇ ਗੁਜ਼ਾਰਿਸ਼ ਹੈਗੀ ਹੈ ਕਿ ਹੁੰਮ ਹੁਮਾ ਕੇ ਇਸ ਪ੍ਰੋਸੈਸ ਵਿੱਚ ਸ਼ਮੂਲੀਅਤ ਪਾਉਣ ਤੇ ਇਸ ਗੋਲਡਨ ਓਪਰਚੁਨਿਟੀ ਦਾ ਫਾਇਦਾ ਚੱਕਣ। Okay, thank you.
Sir, ਕੀ ਮਾਮਲਾ ਹੈਗਾ ਜੀ ਜਿਹੜਾ ਕੁਰਕੀ ਹੋ ਰਹੀ ਹੈ, ਜ਼ਮੀਨ ਜਿਹੜੀ ਹੈ, ਪ੍ਰਾਪਰਟੀ ਕੁਰਕੀ ਹੋ ਰਹੀ ਹੈ?
ਸਰ, ਇਹ ਮਾਮਲਾ ਇਸ ਤਰ੍ਹਾਂ ਹੈ ਵੀ ਇਹ ਕੋਈ ਐਗਜ਼ੀਕਿਊਸ਼ਨ ਹੈ, ਦੋ ਐਗਜ਼ੀਕਿਊਸ਼ਨ ਨੇ, ਐਗਜ਼ੀਕਿਊਸ਼ਨ ਨੰਬਰ 31 2023 ਔਰ execution number 33 of 2023, Pritam Singh versus State of Punjab ਔਰ ਪ੍ਰਦੀਪ ਸਿੰਘ ਵਰਸਸ ਸਟੇਟ ਆਫ ਪੰਜਾਬ। ਔਰ ਇਸ ਕੇਸ 'ਚ ਮਾਨਯੋਗ ਆਪਣੇ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਸ਼੍ਰੀ ਜਤਿੰਦਰਪਾਲ ਸਿੰਘ ਜੀ ਖੁਰਮੀ, ਉਹਨਾਂ ਦੀ ਕੋਰਟ ਨੇ ਆਰਡਰ ਕੀਤੇ ਨੇ। ਮੈਂ as a court auctioneer Matinder Mahajan advocate, ਔਰ ਉਹਨਾਂ ਨੇ ਆਰਡਰ ਕੀਤੇ ਨੇ ਮੈਨੂੰ ਵੀ ਛੇ ਪ੍ਰਾਪਰਟੀਆਂ ਇੰਪਰੂਵਮੈਂਟ ਟਰਸਟ ਦੀਆਂ ਸੇਲ ਕਰਨ ਵਾਸਤੇ। ਔਰ ਉਹਦੇ 'ਚ ਕਿਉਂਕਿ ਉਹਨਾਂ ਦਾ ਅਮਾਉਂਟ ਸੈਟੀਸਫਾਈ ਨਹੀਂ ਹੋਇਆ ਤੇ ਇਸ ਕਰਕੇ ਮੈਨੂੰ ਉਹਨਾਂ ਨੇ ਉਹ ਪ੍ਰਾਪਰਟੀ ਸੇਲ ਕਰਨ ਵਾਸਤੇ ਜਿਹੜਾ ਹੁਕਮ ਕੀਤਾ। ਔਰ ਇਹਨਾਂ 'ਚੋਂ ਛੇ ਪ੍ਰਾਪਰਟੀਆਂ ਨੇ ਜੀ। ਜਿਹੜੀ ਪ੍ਰਾਪਰਟੀ ਦਾ ਵੇਰਵਾ ਮੈਂ ਤੁਹਾਨੂੰ ਦੱਸਦਾ, ਜਿਹੜੀ ਇੱਕ ਪ੍ਰਾਪਰਟੀ ਹੈਗੀ ਆ, ਉਹ ਹੈਗੀ ਆ ਜੀ, ਸਭ ਤੋਂ ਪਹਿਲੇ ਤੇ 10 ਫਲੈਟ ਨੇ, ਜਿਹੜਾ MIG flat Jalandhar Pathankot bypass road ਦੇ ਉੱਤੇ। ਉਸ ਤੋਂ ਬਾਅਦ ਆਪਣੇ ਸ਼੍ਰੀ ਗੁਰੂ ਰਵਿਦਾਸ ਮੰਦਿਰ, ਉਹਨਾਂ ਮੰਦਿਰ ਦੇ ਨਾਲ ਜਿਹੜਾ ਗੁਰੂ ਰਵਿਦਾਸ ਚੌਂਕ ਹੈ, ਉੱਥੇ ਪੰਜ ਦੁਕਾਨਾਂ ਨੇ ਜੀ। ਉਸ ਤੋਂ ਬਾਅਦ ਫਿਰ ਆ ਜਾਓ ਜੀ ਨੰਬਰ 3, ਆਡੀਟੋਰੀਅਮ ਦੀ ਬੈਕ ਸਾਈਡ ਦੇ ਉੱਤੇ ਲਗਭਗ 64 ਮਰਲੇ ਦਾ ਪਲਾਟ ਹੈ ਜੀ ਇੰਪਰੂਵਮੈਂਟ ਟਰਸਟ ਦਾ। ਉਸ ਤੋਂ ਬਾਅਦ ਅੱਗੇ ਆ ਜਾਓ ਜੀ, ਚੌਥੇ ਨੰਬਰ ਤੇ ਪ੍ਰਾਪਰਟੀ ਹੈ ਜਿਹੜਾ 6 ਕਨਾਲ 17 ਮਰਲੇ, ਜਿਹਦੇ ਵਿੱਚ ਮਾਲਕੀ ਜਿਹੜੀ ਇੰਪਰੂਵਮੈਂਟ ਟਰਸਟ ਦੀ ਹੈਗੀ ਹੈ ਔਰ ਜਿਹਦੇ ਵਿੱਚ ਕਬਜ਼ਾ ਡਿਵੀਜ਼ਨ ਨੰਬਰ 2 ਦਾ, ਪਠਾਨਕੋਟ ਥਾਣਾ ਡਿਵੀਜ਼ਨ ਨੰਬਰ 2 ਦਾ, ਔਰ ਟਿਊਬਵੈੱਲ ਦਾ ਕਨੈਕਸ਼ਨ ਹੈ ਟਿਊਬਵੈੱਲ ਵਾਲਿਆਂ ਦਾ ਹੈਗਾ ਜੀ, ਵਾਟਰ ਸਪਲਾਈ ਵਾਲਿਆਂ ਦਾ ਉੱਥੇ, ਪਲੱਸ ਪੋਸਟ ਆਫਿਸ ਹੈ, ਪਲੱਸ ਮਾਈਨਿੰਗ ਵਾਲਿਆਂ ਦੇ ਦਫ਼ਤਰ ਨੇ ਜੀ ਦੋ। ਐਂਡ ਔਰ ਉਹ ਉਹਨਾਂ ਦਾ ਸਿਰਫ ਕਬਜ਼ਾ ਹੀ ਹੈ, they are not paying any rent to the Improvement Trust in any shape. ਔਰ ਉਸ ਤੋਂ ਬਾਅਦ ਅਗਲੀ ਪ੍ਰਾਪਰਟੀ ਹੈਗੀ ਜੀ, ਇੱਕ ਹੈਗੀ ਹੈ ਜੀ 25 ਮਰਲੇ ਦਾ ਪਲਾਟ ਹੈ ਵਿਵੇਕਾਨੰਦ ਮਾਡਲ ਸਕੂਲ ਦੇ ਕੋਲ ਅਨੰਦਪੁਰ ਦੇ ਵਿੱਚ। ਉਸ ਤੋਂ ਬਾਅਦ ਅੱਗੇ ਆ ਗਿਆ ਜੀ, ਇੱਕ ਸਾਡੀ ਪ੍ਰਾਪਰਟੀ ਹੈਗੀ ਆ ਹੋਰ ਇਹਨਾਂ ਦੀ ਜੀ, ਲਗਭਗ 22 ਮਰਲੇ, ਉਹ ਹੈਗੀ ਆ ਜੀ ਟੀਚਰ ਕਲੋਨੀ, ਟੀਚਰ ਕਲੋਨੀ, ਜਿਸ ਨੂੰ ਆਪਾਂ ਕਹਿ ਲਈਏ ਪਿੰਡ ਕੁਠਿਆਲੀ 'ਚ ਪੈਂਦੀ ਹੈ ਔਰ ਉਹ ਹੈਗੀ ਆ ਆਪਣੇ ਆਰੀਆ ਗਰਲਜ਼ ਕਾਲਜ ਦੀ ਬੈਕ ਸਾਈਡ ਦੇ ਉੱਤੇ ਔਰ ਇਹਨਾਂ ਦੀ ਸੇਲ ਦੇ ਹੁਕਮ ਹੈ ਜੀ। ਔਰ 22 ਮਈ 2025 ਨੂੰ ਸਵੇਰੇ 10 ਵਜੇ ਤੋਂ ਅਸੀਂ ਉੱਥੇ ਬੈਠਾਂਗੇ ਜੀ ਬੋਲੀ ਵਾਸਤੇ। ਔਰ ਇਹਦੇ ਵਾਸਤੇ ਮਾਨਯੋਗ ਅਦਾਲਤ ਨੇ ਆਪਣੇ ਆਰਡਰ ਦੇ ਮੁਤਾਬਕ ਉਹਨਾਂ ਨੇ ਉਹਦੀ ਪਬਲੀਕੇਸ਼ਨ ਵੀ ਕਰਾ, ਆਪਣੇ ਮੁਨਾਦੀ ਵਗੈਰਾ ਵੀ ਪਬਲੀਕੇਸ਼ਨ ਕਰਵਾਤੀ ਦੀ ਆ, ਨੋਟਿਸ ਵੀ ਜਾਰੀ ਹੋ ਗਿਆ ਦਾ ਔਰ ਉਹਦੇ ਅਸੀਂ 22 ਤਰੀਕ ਨੂੰ ਉਹਨਾਂ ਦੀ ਆਕਸ਼ਨ ਕਰਨੀ ਹੈ। ਔਰ ਆਮ ਬੋਲੀ ਹੈ, ਪਬਲਿਕ ਆਕਸ਼ਨ ਹੈ ਔਰ ਪਬਲਿਕ ਆਕਸ਼ਨ 'ਚ ਹਰ ਬੰਦੇ ਨੂੰ ਰਾਈਟ ਹੈਗਾ ਜੀ, ਹਰ ਬੰਦਾ ਆ ਕੇ ਤੇ ਬੋਲੀ ਦੇ ਸਕਦਾ। ਹਾਂ, ਸਿਰਫ ਉਹਦੇ ਵਿੱਚ ਜੇਡੀ ਜਿਨ੍ਹਾਂ ਦੇ ਖਿਲਾਫ ਕੇਸ ਹੋਇਆ, ਉਹ ਨਹੀਂ ਬੋਲੀ 'ਚ ਹਿੱਸਾ ਲੈ ਸਕਦੇ। ਉਹ ਕੋਰਟ ਨੇ ਖਾਸ ਕੇ ਉਹ ਜਾਂ ਉਹਨਾਂ ਦੇ ਕੋਈ ਏਜੰਟਸ ਵਗੈਰਾ, ਉਹ ਉਹਦੇ 'ਚ ਹਿੱਸਾ ਨਹੀਂ ਲੈ ਸਕਦੇ। ਬਾਕੀ ਆਮ ਪਬਲਿਕ ਕੋਈ ਵੀ ਲੈ ਸਕਦੀ ਹੈ।
ਸਰ, ਅਪਰੋਕਸੀਮੇਟਲੀ ਜਿਹੜੀ ਹੈ ਇਹ ਆਪਣਾ ਇਹਦਾ ਕਿੰਨਾ ਕੁ ਮੁੱਲ ਹੋਣਾ, ਜਿਹੜੀ ਸਾਰੀ ਤੁਸੀਂ ਪ੍ਰਾਪਰਟੀ ਦੱਸੀ ਹੈ ਜੀ?
ਨਹੀਂ, ਪ੍ਰਾਪਰਟੀਆਂ ਦਾ ਮੁੱਲ ਜੀ ਕੋਰਟ ਨੇ ਅਲੱਗ-ਅਲੱਗ ਲਿਸਟ ਦੇ ਮੁਤਾਬਕ ਮੈਂ ਤੁਹਾਨੂੰ ਦੇ ਦੇਣਾ ਜੀ। ਲਿਸਟ ਦੇ ਵਿੱਚ ਅਲੱਗ-ਅਲੱਗ ਕੋਰਟ ਨੇ ਉਹਨਾਂ ਦਾ ਮੁੱਲ ਸੈੱਟ ਕੀਤਾ ਤਾਂ ਬੋਲੀ ਉਸ ਤੋਂ ਉੱਪਰ ਜਾਣੀ ਹੈ ਜੀ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਪ੍ਰਦੀਪ ਸਿੰਘ ਹੈ ਜੀ।
ਕੀ ਮਾਮਲਾ ਹੈਗਾ ਜਿਹੜਾ ਕਿ ਕੁਰਕੀ ਹੋਣ ਜਾ ਰਹੀਆਂ ਬਿਲਡਿੰਗਾਂ?
ਸਾਡੀ ਇਹਨਾਂ ਨੇ ਜ਼ਮੀਨ ਲੈਂਡ ਅਕਵਾਇਰ ਕੀਤੀ ਸੀ ਜੋਗੀ ਬੰਗਲਾ ਸਕੀਮ ਦੇ ਵਿੱਚ। ਉਹਦੇ ਮੁਤਾਬਿਕ ਕੇਸ ਕਾਫੀ ਲੰਬਾ ਚੱਲਿਆ ਤੇ ਪਹਿਲੇ ਜਿਹੜੇ ਜੱਜ ਸਾਹਿਬ ਸੀ ਮੁਹੰਮਦ ਗੁਲਜ਼ਾਰ ਜੀ, ਉਹਨਾਂ ਨੇ ਸਾਡੇ ਹੱਕ ਵਿੱਚ ਫੈਸਲਾ ਹੀ ਦਿੱਤਾ ਸੀ ਜੀ। ਤੇ ਉਸ ਤੋਂ ਬਾਅਦ 2023 ਦੇ ਵਿੱਚ ਬਾਜਵਾ ਸਾਹਿਬ ਨੇ ਬੜੀ ਮਿਹਨਤ ਦੇ ਨਾਲ ਮੁੜ ਕੇ ਫਿਰ ਪਾ ਕੇ ਤੇ ਉਹਨਾਂ ਨੇ ਸੈਸ਼ਨ ਜੱਜ ਨੇ ਜਿਹੜੀ ਜਤਿੰਦਰਪਾਲ ਜੀ ਕੁਰਮੀ ਨੇ ਇਹ ਟਰਸਟ ਟਾਲ ਮਟੋਲ ਕਰਦੀ ਸੀ, ਉਹਨਾਂ ਨੇ ਇਹਨਾਂ ਦੀ ਜਿਹੜੀ ਹੈ ਪ੍ਰਾਪਰਟੀ ਵੇਚ ਕੇ ਉਹਨਾਂ ਨੇ ਕਿਹਾ ਜੀ ਇਹਨਾਂ ਦੇ ਪੈਸੇ ਦਿੱਤੇ ਜਾਣ। ਅਸੀਂ ਅਦਾਲਤ ਤੋਂ ਇਹੋ ਹੀ ਹੈ ਕਿ ਲੋਕਾਂ ਨੂੰ ਬਾਹਰ ਤੇ ਨਿਆਂ ਮਿਲਦਾ ਨਹੀਂ, ਅਦਾਲਤ ਦੇ ਵਿੱਚ ਇਨਸਾਫ ਮਿਲਦਾ ਜੀ। ਇਸ ਕਰਕੇ ਅਸੀਂ ਅਦਾਲਤ ਦੇ ਰਸਤੇ ਤੁਰੇ ਸੀ ਤੇ ਮਾਲਕ ਨੇ ਕਿਰਪਾ ਕੀਤੀ ਤੇ ਸਾਨੂੰ ਸਾਡੇ ਪੈਸੇ ਮਿਲਦੇ ਨੇ ਜੀ। ਇਹਦੇ ਵਿੱਚ ਅਪਾਇੰਟ ਕੀਤੇ ਨੇ ਜਤਿੰਦਰ ਮਹਾਜਨ ਜੀ, ਉਹ ਐਡਵੋਕੇਟ, ਜਿਨ੍ਹਾਂ ਨੇ ਇਸ ਪ੍ਰਾਪਰਟੀ ਨੂੰ ਸੇਲ ਕਰਨਾ ਜੀ।
ਕਦੋਂ ਹੋਣ ਜਾ ਰਹੀ ਹੈ?
ਇਹ 22 ਤਰੀਕ ਨੂੰ ਜੀ, 22 ਮਈ ਨੂੰ, 22 ਮਈ 25 ਨੂੰ ਜੀ।